ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ 'ਚ ਤੁਹਾਨੂੰ ਟੋਟਲ ਨੌ ਦਸ ਪਸ਼ੂ ਤੁਹਾਨੂੰ ਦਿਖਾਉਣੇ ਆ ਤੇ ਬਾਕੀ ਕੁਝ ਜ਼ਰੂਰੀ ਬੇਨਤੀਆਂ ਵੀ ਆਪਾਂ ਤੁਹਾਨੂੰ ਨਾਲ ਕਰਾਂਗੇ ਤੇ ਉਹ ਵੀ ਜ਼ਰੂਰ ਗੱਲਾਂ ਵੱਲ ਧਿਆਨ ਦਿਓ, ਖਾਸ ਕਰਕੇ ਜਿਹੜੇ ਵੀਰਾਂ ਨੇ ਮੰਡੀ ਲਾਉਣ ਆਉਣਾ ਵਾ ਤੇ ਜਿਹੜੇ ਵੀਰਾਂ ਨੇ ਮੰਡੀ 'ਚ ਪਸ਼ੂ ਪਸ਼ੂ ਖਰੀਦਣ ਆਉਣਾ ਵਾ। ਜਿਹੜੀ ਅੰਮ੍ਰਿਤਸਰ ਦੀ ਬੱਲਾ ਮੰਡੀ ਹੁਣ ਦੀਵਾਲੀ ਤੇ ਲੱਗਣੀ ਆ, ਪੂਰੇ ਪੰਜਾਬ ਦੇ ਜਿਹੜੀ ਮਸ਼ਹੂਰ ਮੰਡੀਆਂ 'ਚ, ਪੂਰੇ ਇੰਡੀਆ ਦੀ ਜਿਹੜੀ ਮਸ਼ਹੂਰ ਮੰਡੀਆਂ 'ਚੋਂ ਵਾ, ਤੇ ਸੱਤ ਅੱਠ ਦਿਨ ਦੀ ਜਿਹੜੀ ਮੰਡੀ ਚੱਲਦੀ ਆ। ਤੇ ਜੱਜ ਭਾਜੀ ਹੁਣਾਂ ਕੋਲ ਆਪਾਂ ਆਏ ਆ ਤੇ ਕੁਝ ਜਾਣਕਾਰੀ ਤੁਹਾਨੂੰ ਮੰਡੀ ਬਾਰੇ ਦੇਵਾਂਗੇ ਵੀ ਕਿੱਦਾਂ ਆਪਾਂ ਪਸ਼ੂ ਖਰੀਦਣਾ ਵਾ ਜਾਂ ਜਿਹੜੇ ਵੀਰ ਲੈ ਕੇ ਆਉਂਦੇ ਆ ਕਿੱਦਾਂ ਆਪਾਂ ਉੱਥੇ ਸਾਂਭ ਸੰਭਾਲ ਕਰਨੀ ਆ ਵਗੈਰਾ, ਤੇ ਸਾਰੀ ਗੱਲਬਾਤ ਤੁਹਾਨੂੰ ਦੱਸਦੇ ਆ।
ਆ ਬੋਲ ਫੜੀ ਓਏ।
ਤੇ ਬਾਕੀ ਇਹ ਆ ਵੀ ਅੱਜ ਵੀ ਤੁਹਾਨੂੰ ਸੂਈਆਂ ਦਿਖਾਉਣੀਆਂ, ਸਾਰਾ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ ਤੇ ਪਾਸ ਕਰਕੇ ਤੇ ਵੇਚ ਚਾ ਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੇ ਵੀਡੀਓ ਕਾਲ ਤੇ ਦੋ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਹੋਰ ਠੀਕ ਠਾਕ ਜੀ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਬਸ ਠੀਕ ਠਾਕ, ਵਧੀਆ ਜੀ, ਕਿਰਪਾ ਜੀ।
ਚੱਲਣ ਦੀਆਂ ਤਿਆਰੀਆਂ ਫਿਰ ਦੀਵਾਲੀ ਦੀਆਂ ਪੂਰੀਆਂ? ਫਿਰ
ਤਿਆਰੀਆਂ ਚੱਲਣੀਆਂ। ਪਹਿਲਾਂ ਤੇ ਸਾਰਿਆਂ ਵੀਰਾਂ ਕੋ ਮਾਫੀ ਵੀ ਜਿਹੜਾ ਵੀਡੀਓ ਨਹੀਂ ਪੈਂਦੀ, ਥੋੜਾ ਜਿਹਾ ਤੁਹਾਨੂੰ ਪਤਾ ਪੋਲੀਟੀਸ਼ਨ ਚ ਪੈਣ ਕਰਕੇ ਟਾਈਮ ਜਿਹੜਾ ਥੋੜਾ ਘੱਟ ਲੱਗਦਾ ਵਾ।
ਥੋੜਾ ਜਿਹਾ ਨਹੀਂ, ਹੁਣ ਪੂਰਾ ਹੀ ਪੋਲੀਟੀਸ਼ਨ ਚ ਹੋ ਗਏ ਜੀ ਹੁਣ ਤੁਸੀਂ।
ਹਾਂਜੀ, ਤੇ ਉਹ ਮਾਲ ਲਿਆ ਕੇ ਨਾਲ ਦੇ ਇਦਾਂ ਵੇਚ ਵੂਚ ਦਿੰਦੇ, ਫਿਰ ਵੀਡੀਓ ਨਹੀਂ ਪੈਂਦੀ, ਕਿਉਂਕਿ ਵੀਡੀਓ 'ਚ ਬੋਲਣ ਦਾ ਢੰਗ ਜਾਂ ਗੱਲ ਕਰਨ ਦਾ ਜਾਂ ਜਿਹੜਾ ਬੰਦਾ ਕਰ ਲੈਂਦਾ ਉਹਨੂੰ ਝਾਕਾ ਜਿਹਾ ਮਤਲਬ ਖੁੱਲਾ ਹੁੰਦਾ, ਹੋਰ ਗੱਲ ਕੋਈ ਨਹੀਂ।
ਠੀਕ ਹੈ। ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਦੀਵਾਲੀ ਤੇ ਮੰਡੀ ਆਪਾਂ ਲਾਉਣੀ ਆ, ਤੇ ਇਹ ਬੇਨਤੀ ਮੇਰੀ ਹਰ ਵਾਰ ਹੁੰਦੀ ਆ ਵੀ ਕਿਸੇ ਵੀਰ ਨੇ ਮਾਲ ਲੈ ਕੇ ਆਉਣਾ ਵਾ, ਕਿਸੇ ਵੀਰ ਨੇ ਰਹਿਣ ਸਹਿਣ ਲਈ, ਕਿਸੇ ਨੂੰ ਕੋਈ ਰੋਟੀ ਪਾਣੀ ਦਾ, ਕਿਸੇ ਨੂੰ ਕੋਈ ਕਿਸੇ ਵੀ ਤਰੀਕੇ ਦੀ ਕੋਈ ਲੋੜ, ਮਤਲਬ ਜਿਹੜਾ ਕੋਈ ਵੀਰ ਬਾਹਰੋਂ ਆਉਂਦਾ ਵਾ ਤੇ ਸਾਡੇ ਨਾਲ ਉੱਥੇ ਸਾਡਾ ਪਹਿਲਾ ਜਿਹੜਾ ਵਾ, ਜਿੱਥੇ ਬਿਲਕੁਲ ਉਹ ਪਹਿਲਾ ਢਾਬਾ ਸਟਾਰਟ, ਪਹਿਲਾ ਜਿਹੜਾ ਢਾਬਾ ਸਾਡੇ ਢਾਬੇ ਦੇ ਨਾਲ ਉੱਤੇ ਮੇਨ ਗਲੀ ਦੇ ਵਿੱਚ ਹੀ ਮਤਲਬ ਸਾਡਾ ਮਲਵਈ ਡੇਅਰੀ ਫਾਰਮ ਦਾ ਬੋਰਡ ਲੱਗਾ ਹੁੰਦਾ।
ਹਾਂਜੀ। ਜੇ ਮਤਲਬ ਕਿ ਜਿੱਥੇ ਸਭ ਤੋਂ ਜ਼ਿਆਦਾ ਫੁੱਲ ਝੜੀਆਂ ਸਜਾਵਟ ਹੋਈ ਹੋਵੇ, ਉਹ ਸਮਝ ਲਿਓ ਵੀ ਤੁਹਾਡਾ, ਉਹ ਸਮਝ ਲਿਓ ਤੁਹਾਡਾ ਹੈ।
ਤੇ ਹਾਂਜੀ ਹਾਂਜੀ, ਉੱਥੇ ਆਪਣਾ ਹੁੰਦਾ। ਤੇ ਜਿਹੜਾ ਮਰਜ਼ੀ ਵੀਰ ਕਿਸੇ ਚੀਜ਼ ਦੀ ਮਤਲਬ ਲੋੜ ਹੋਵੇ, ਬੇਝਿਜਕ ਹੋ ਕੇ ਸਾਡੇ ਕੋਲ ਉੱਥੇ ਆਉਣ। ਇਹ ਨਹੀਂ ਵੀ ਇਕੱਲੇ ਅਸੀਂ ਡੰਗਰ ਵੇਚਣ ਹੀ ਉੱਥੇ ਜਾਂਦੇ ਆ, ਉੱਥੇ ਆਪਾਂ ਨੂੰ ਸ਼ੌਂਕ ਆ ਭੈਣ ਭਰਾਵਾਂ ਨੂੰ ਮਿਲਣ ਦਾ।
ਅੱਛਾ।
ਤੇ ਜਿਹੜਾ ਮਤਲਬ ਜਿਹੜਾ ਬੰਦਾ ਏਡੀ ਦੂਰੋਂ ਚੱਲ ਕੇ ਆ ਜਾਂਦਾ, ਉਹ ਕਿਸੇ ਕੋਲ ਆਸ ਨਾਲ ਆਉਂਦਾ ਤੇ ਪਿਆਰ ਵੱਧਦਾ ਵਾ।
ਹਾਂਜੀ ਹਾਂਜੀ
ਤੇ ਬਾਕੀ ਇਹ ਵੀ ਚਲੋ ਇਹ ਕੰਮ ਜਿਹੜੇ ਆ ਦੁਨਿਆਵੀ ਕੰਮ ਜਿਹੜੇ ਚੱਲਦੇ ਰਹਿੰਦੇ ਆ, ਤੇ ਇਹ ਸਾਲ ਬਾਅਦ ਟਾਈਮ ਤਿਉਹਾਰ ਆਉਂਦਾ ਵਾ, ਤੇ ਸਾਲ ਬਾਅਦ ਜਿਹੜਾ ਇੱਕ ਦੂਜੇ ਨੂੰ ਮਿਲਣਾ ਹੁੰਦਾ ਵਾ, ਸਾਨੂੰ ਮੈਨੂੰ ਇਹ ਖਾਸ ਕਰਕੇ ਬੜੀ ਇਸ ਗੱਲ ਦੀ ਖੁਸ਼ੀ ਹੁੰਦੀ ਆ ਵੀ ਜਿਹੜਾ ਆਪਾਂ ਹਰ ਇੱਕ ਬੰਦੇ ਨੂੰ ਮਿਲਣਾ ਵਾ ਤੇ ਹਰ ਇੱਕ ਨਾਲ ਗੱਲਬਾਤ ਕਰ ਲਈਦੀ।
ਹਾਂਜੀ। ਬਾਕੀ ਹਾਂਜੀ ਹਾਂਜੀ। ਬਾਕੀ ਜਿਹੜੇ ਵੀਰ ਨੇ ਇੰਨੀ ਦੂਰੋਂ ਆਉਣਾ, ਕਿਸੇ ਨੇ ਟਾਈਮ ਕੱਢ ਕੇ, ਚੇਚਾ ਟਾਈਮ ਕੱਢ ਕੇ ਆਉਣਾ ਵਾ, ਤੇ ਬਾਕੀ ਅੱਗੇ ਚਲੋ ਉਹਨਾਂ ਦਾ ਚਾਹ ਪਾਣੀ ਪਿਆਉਣਾ ਜਾਂ ਮਹਿਮਾਨ ਨਵਾਜੀ ਕਰਨਾ ਵੀ ਥੋੜਾ ਜਿਹੜਾ ਆਪਣਾ ਫਰਜ਼ ਹੁੰਦਾ ਵਾ।
ਬਿਲਕੁਲ ਬਿਲਕੁਲ ਬਿਲਕੁਲ। ਮੈਂ ਕਿਹਾ ਇਹ ਤੁਸੀਂ ਹਰਪ੍ਰੀਤ ਜੀ ਤੁਸੀਂ ਦੱਸੋ ਵੀ ਸਾਡਾ ਸਾਰੀ ਮੰਡੀ ਨਾਲੋਂ ਵੱਖਰਾ ਹਿਸਾਬ ਕਿਤਾਬ ਨਹੀਂ ਹੁੰਦਾ ਤੇ ਤਾਂ ਦੱਸ ਦਿਓ।
ਹਾਂਜੀ, ਪੂਰਾ ਵੱਖਰਾ ਹਿਸਾਬ ਜਿਸ ਤਰ੍ਹਾਂ ਪੂਰਾ
ਅਸੀਂ ਤਾਂ ਵਿਆਹ ਵਾਂਗੂ ਸਾਰਾ ਕੁਝ ਕੀਤਾ ਹੁੰਦਾ ਵੀ ਫੁੱਲ ਅਸੀਂ ਤਿਆਰੀ ਕਰਕੇ ਇੱਥੋਂ ਜਾਂਦੇ ਆ ਤੇ ਫੁੱਲ ਹੀ ਉੱਥੇ ਮਤਲਬ ਹਰ ਚੀਜ਼ ਮਤਲਬ ਸਾਡੇ ਕੋਲ ਪ੍ਰੋਵਾਈਡ ਆ, ਰੋਟੀ ਖਾਵੇ ਕੋਈ, ਚਾਹ ਪੀਵੇ ਕੋਈ, ਜੋ ਜੇ ਕਿਸੇ ਨੇ ਖਾਣਾ ਪੀਣਾ ਕੋਈ ਜ਼ਰੂਰ।
ਭਾਵੇਂ ਕਿਸੇ ਨੇ ਪਸ਼ੂ ਲੈਣਾ ਹੈ ਨਹੀਂ ਲੈਣਾ ਹੈ ਤਾਂ ਵੀ ਆਵੇ ਆਪਣਾ ਜਿਸ ਤਰ੍ਹਾਂ।
ਹਾਂਜੀ, ਨਹੀਂ ਲੈਣਾ ਤਾਂ ਵੀ ਸਾਡੇ ਕੋਲ ਮਤਲਬ ਕੋਈ ਬਵੇ, ਕੋਈ ਚੱਕਰ ਨਹੀਂ, ਪਸ਼ੂ ਨਾਲ ਨਹੀਂ ਕੋਈ, ਉਦਾਂ ਭੈਣ ਭਰਾ ਆਣ ਕੇ ਬਹਿਣ ਸਹਿਣ, ਕੋਈ ਚੱਕਰ ਹੀ ਨਹੀਂ ਆ।
ਹਾਂਜੀ ਹਾਂਜੀ, ਕੋਈ ਦੂਰੋਂ ਨੇੜੇ ਆਇਆ ਵਾ, ਜਿਸ ਤਰ੍ਹਾਂ ਮਰਜ਼ੀ ਤੁਹਾਡੇ ਕੋਲ ਰੈਸਟ ਵੀ ਕਰ ਸਕਦਾ ਵਾ, ਜਿਸ ਤਰ੍ਹਾਂ ਮਰਜ਼ੀ ਹਨਾ, ਤੁਸੀਂ ਪੂਰਾ ਪ੍ਰਬੰਧ ਕੀਤਾ ਹੁੰਦਾ ਉੱਥੇ।
ਜੀ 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 ਜੀ। ਗਾਈਆਂ ਆਪਾਂ ਹਰਪ੍ਰੀਤ ਜੀ ਉੱਥੋਂ ਇੱਥੋਂ ਆਪਾਂ ਵੀਹ ਤੋਂ ਲੈ ਕੇ ਤੇ ਸੱਠ ਕਿਲੋ ਤੱਕ ਗਾਈਆਂ ਖੜਾਂਗੇ ਮੰਡੀ ਤੇ, ਚੰਗੀਆਂ ਚੰਗੀਆਂ ਵੱਛੀਆਂ ਫਾਰਮਾਂ 'ਚ ਪਰਚੇਜ ਕਰਨੇ ਆ ਮੈਂ ਬਾਹਰ, ਤੇ ਟੋਟਲ ਪਸ਼ੂ ਖੜਾਂਗੇ ਆਪਾਂ ਤੀਹਾਂ ਕੀ ਗਾਈਆਂ ਦੇ ਲਾਗੇ ਬੰਨੇ।
ਅੱਛਾ, ਕਿੰਨੀਆਂ ਡੰਗਰ, ਕਿੰਨੇ ਪਸ਼ੂ ਖੜਨੇ ਟੋਟਲ? ਤੀਹ ਕੇ ਪਸ਼ੂ ਖੜਨੇ ਆ।
ਹਾਂਜੀ ਹਾਂਜੀ, ਛੇ ਝੋਟੀਆਂ ਖੜਾਂਗੇ ਤੇ ਪੰਜ ਝੋਟੀਆਂ ਲਈਆਂ ਵਾ, ਇੱਕ ਝੋਟੀ ਹੁਣ ਲੈ ਕੇ ਆਏ ਆ।
ਤੇ ਅੱਛਾ, ਬਾਕੀ ਗਾਵਾਂ। ਅੱਛਾ,
ਤੇ ਗੱਲ ਪਤਾ ਕੀ ਆ, ਪਿਛਲੀ ਵਾਰ ਵੀ ਡੰਗਰ ਜ਼ਿਆਦੇ ਖੜਨੇ ਇਹਦੇ ਉਹ ਡੰਗਰ ਜਦੋਂ ਆਪਾਂ ਵੀਡੀਓ ਪਾਤੀ ਪਿਛਲੀ ਵਾਰ ਕੁਝ ਇੱਥੇ ਸੇਲ ਹੋ ਗਏ, ਹੁਣ ਕੱਲ ਵੀ ਗਾਈਆਂ ਦੋ ਸੇਲ ਹੋ ਗਈਆਂ।
ਹਾਂਜੀ
ਹੁਣ ਸਟੇਟਸ ਮੈਂ ਲਾਉਂਦੇ ਆ ਤੇ ਲੋਕਾਂ ਨੂੰ ਪਤਾ ਲੱਗਦਾ ਜਾਂਦਾ ਵੀ ਕੰਮ ਕਰਨ ਲੱਗ ਪਏ ਆ, ਤੇ ਫਿਰ ਜਿਹੜੇ ਪੁਰਾਣੇ ਗਾਹਕ ਆ ਹੁਣ ਤੁਹਾਨੂੰ ਹੀ ਕਈਆਂ ਦੇ ਫੋਨ ਆਉਂਦੇ ਵੀ ਨਹੀਂ ਕੰਮ ਤੁਹਾਨੂੰ ਪਤਾ ਵੀ ਮਹਾਰਾਜ ਦੀ ਕਿਰਪਾ ਨਾਲ ਆਪਾਂ ਚੰਗੇ ਲੈਵਲ ਤੇ ਕਰਦੇ ਰਹੇ ਆ।
ਹਾਂਜੀ ਹਾਂਜੀ। ਨਾਲੇ ਆਪਾਂ ਇੱਧਰੋਂ ਸ਼ੁਰੂ ਚੋਂ ਸ਼ੁਰੂ ਤੋਂ ਤੁਹਾਡੀ ਵੀਡੀਓ ਇੱਧਰੋਂ ਬਣਾਉਂਦੇ ਰਹੇ ਜਦੋਂ ਆਪਾਂ ਪੁਰਾਣੇ ਆਪਾਂ ਜੁੜੇ ਆ।
ਤੇ ਹਾਂਜੀ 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 ਹਾਂਜੀ। ਤੇ ਬੇਨਤੀ ਇਹੋ ਹੀ ਆ ਸਾਰੇ ਵੀਰਾਂ ਨੂੰ ਵੀ ਕੋਈ ਨਹੀਂ ਤੁਸੀਂ ਬੇਝਿਜਕ ਕੇ ਮਤਲਬ ਉੱਥੇ ਤੁਸੀਂ ਪਹੁੰਚਣਾ ਵਾ, ਸਾਰਿਆਂ ਨੂੰ ਮੋਸਟ welcome.
ਹੂੰ ਹਾਂਜੀ ਹੂੰ।
ਬਾਕੀ ਆਪਾਂ ਗਾਈਆਂ ਦੀ ਕਰਦੇ ਆਂ ਗੱਲਬਾਤ।
ਬਾਕੀ ਕਹਿਣ ਦਾ ਮਤਲਬ ਸਾਰਾ ਇਹੀ ਆ ਵੀ ਕਿਸੇ ਨੂੰ ਉਹ ਨਹੀਂ ਆ ਵੀ ਹੋਊਗਾ ਕੋਈ ਪਰੇਸ਼ਾਨੀ ਨਹੀਂ ਆਊਗੀ, ਤੁਹਾਡੇ ਨਾਲ ਕੋਈ ਸੰਪਰਕ ਕਰ ਲੇ ਵੀ ਤੁਸੀਂ ਉੱਥੇ ਮੰਡੀ 'ਚ ਹੀ ਹੋਣਾ ਵਾ ਤੇ ਸਭ ਤੋਂ ਜਿਹੜਾ ਵਾ ਹਾਰ ਸ਼ਿੰਗਾਰ ਵਾਲਾ ਜਿਹੜਾ ਅੱਡਾ ਹੋਊਗਾ ਉਹ ਤੁਹਾਡਾ ਹੀ ਹੋਊਗਾ ਹਨਾ।
ਹੂੰ ਕੋਈ ਕਿਸੇ ਗੱਲ ਦੀ ਕਿਸੇ ਕਿਸੇ ਵੀ ਇੱਕ ਪੈਸੇ ਦੀ ਆਪਾਂ ਦਿੱਕਤ ਨਹੀਂ ਆਉਂਦਾ ਗੱਲ ਦੀ। ਜੀ ਜੀ ਜੀ, ਬਿਲਕੁਲ ਜੀ ਬਿਲਕੁਲ।
ਤੇ ਅੱਜ ਆ ਸਾਰਾ ਮਾਲ ਉਤਰਾ ਮੰਡੀ ਲੈ ਕੇ ਜਾਣਾ ਵਾ।
ਇਹ ਹਰਪ੍ਰੀਤ ਜੀ ਵੈਸੇ ਮਾਲ ਤੇ ਸਾਰਾ ਅਸੀਂ ਹੁਣ ਚੋਤਾ ਵਾ, ਚਵਾਈ ਹੋ ਗਈ ਆ, ਅਜੇ ਟਾਈਮ ਵੇਖ ਲਓ ਵੀ ਸੱਤ ਅੱਠ ਵਜੇ ਹੋਣੇ ਮੇਰੇ ਹਿਸਾਬ ਨਾਲ।
ਹਾਂਜੀ, ਚਵਾਈ ਕੇ ਹੂੰ ਸਾਢੇ ਸੱਤ ਦਾ ਟਾਈਮ ਹੋਇਆ ਹੁਣ ਜਿਹੜਾ।
ਹਾਂਜੀ, ਚਵਾਈ ਇਹਨਾਂ ਦੀ ਜਿਹੜੀ ਸਾਢੇ ਪੰਜ ਵਜੇ ਆਪਾਂ ਕਰਤੀ, ਆਪਾਂ ਐਵੇਂ ਝੂਠ ਨਹੀਂ ਮਾਰਨਾ ਵੀ ਹੁਣੇ ਚੋਈਆਂ ਅਜੇ, ਸਾਢੇ ਪੰਜ ਵਜੇ ਦਾ ਮਾਲ ਸਾਰਾ ਚੋਤਾ ਵਾ।
ਹਾਂਜੀ ਹਾਂਜੀ, ਠੀਕ ਆ।
ਇਹਦਾ ਜਿਹੜਾ ਗਾਂ ਦੀ ਡਿਟੇਲ ਆ, ਗਾਈ ਇਹਨੇ ਪਰਸੋਂ ਮਤਲਬ ਜਿਹੜਾ ਵਾ ਵੱਛੀ ਨੂੰ ਜਨਮ ਦਿੱਤਾ ਵਾ, ਵੱਛੀ ਵੀ ਬਹੁਤ ਚੰਗੀ ਆ ਇਹਦੇ ਮਗਰ, ਮਤਲਬ ਚੰਗੇ ਫਾਰਮ ਚੋਂ ਆਪਾਂ ਗਾਈਆਂ ਪਰਚੇਜ ਕਰਨੇ ਆ।
ਅੱਛਾ, ਠੀਕ ਆ। ਹਾਂਜੀ,
ਇਹ ਗਾਈ ਦੀ ਜਿਹੜੀ ਡਿਟੇਲ ਪੂਰੀ, ਇਹਨੇ ਪੀਕ ਲੈਵਲ ਤੇ ਚਾਲੀ ਕਿਲੋ ਦੁੱਧ ਦਿੱਤਾ ਪਿਛਲੇ ਸੂਏ, ਠੀਕ ਹੈ ਜੀ।
ਅੱਛਾ, ਹਾਂਜੀ
ਐਤਕੀ ਸੂਆ ਦੂਜਾ ਵਾ, ਚਲੋ ਦੰਦਾਂ 'ਚ ਵੀ ਅਜੇ ਹੈਗੀ ਆ।
ਹਾਂਜੀ
ਵਜਨ ਵਜੂਦ ਤੁਸੀਂ ਚੈੱਕ ਕਰ ਲਓ, ਤੋਰ ਇੱਕ ਤਰ੍ਹਾਂ ਬੋਡੀ ਦਾ ਜਿਹੜਾ ਸਟਰਕਚਰ ਹੈ ਉਹ ਵੇਖ ਲਓ ਵੀ ਕਿਸ ਤਰ੍ਹਾਂ ਦਾ ਵਾ।
ਹਾਂਜੀ।
ਐ ਮਤਲਬ
ਪੂਰੀਆਂ ਵੱਡੀਆਂ ਗਾਵਾਂ ਜਾਂ ਫਾਰਮ ਵਾਲੀ ਗਾਂ ਵਾ ਜਿਹੜੀ।
ਮਤਲਬ ਪੂਰੀ ਐ ਵੇਖ ਲਓ, ਕੋਈ ਇਹਨੂੰ ਕੋਈ ਪੇਟ ਨਹੀਂ ਆ, ਕੋਈ ਲੈਣਾ ਦੇਣਾ ਨਹੀਂ। ਇਹ ਕੱਲੀ ਬਲੈਰੋ ਗੱਡੀ 'ਚ ਆਹ ਗਾਈ ਆਉਣੀ ਆ। ਕਹਿਣ ਨੂੰ ਆਪਾਂ ਕਹਿ ਦਈਏ ਵੀ ਵੱਡੀਆਂ ਗਾਈਆਂ ਵਾ, ਇਹਨਾਂ ਗਾਈਆਂ ਨੂੰ ਵੱਡੀਆਂ ਗਾਈਆਂ ਕਹੀਆਂ ਜਾਂਦੀਆਂ।
ਹਾਂਜੀ,
ਤਿੰਨ ਟਾਈਮ ਇਹਦੀ ਹਰਪ੍ਰੀਤ ਦੀ ਚਵਾਈ ਕਰਨੇ ਆ ਅਸੀਂ, ਕਿਉਂਕਿ ਇਹ ਪੂਰੀ ਮਤਲਬ ਮਿਲਕਿੰਗ ਹੋਣ ਡਈ ਇਹਦੀ ਤਿੰਨ ਟਾਈਮ ਵੀ ਜਿਹੜੀ ਪੀਕ ਲੈਵਲ ਤੇ ਚੱਲ ਜੇ ਗਾਈ ਜਿੰਨੇ ਦਿਨਾਂ ਤੋਂ ਮੰਡੀ ਤੇ ਜਾਣੀ।
ਤਿੰਨ ਟਾਈਮ ਮਿਲਕਿੰਗ ਹੁੰਦੀ ਇਹਦੀ।
ਤੇ ਕੋਈ ਮੇਰਾ ਭਰਾ ਭਾਵੇਂ ਸਾਡੇ ਕੋਲ ਉੱਥੇ ਚਵਾਈ ਕਰੇ, ਕੋਈ ਸਾਨੂੰ ਇਹੋ ਜਿਹੀ ਟੈਨਸ਼ਨ ਨਹੀਂ ਹੈਗੀ ਵੀ ਦੋ ਦੋ ਧਾਰਾਂ ਹੀ ਮਰਾਉਣੀਆਂ।
ਇੱਕ ਮਿੰਟ ਰੋਕੋ ਹਾਂ ਵੀਰ ਜੀ ਇਹਨਾਂ।
ਹੌਲੀ ਤੋਰ ਯਾਰ,
ਇੱਕ ਵਾਰੀ ਆ ਪਿੱਛੇ ਹਵਾਨਾ ਜਿਹੜਾ ਇਹਦਾ ਦੇਖ ਸਕਦੇ ਜੇ, ਹੱਲੇ ਕੀ ਇਹਨਾਂ ਦੀ ਚਵਾਈ ਹੋਈ ਹੈ ਇਹਦੇ ਤੀਸਰੇ ਟਾਈਮ।
ਆਉਂਦੇ ਖਲਾਉਂਦੇ। ਅਜੇ ਹੁਣੇ ਚਵਾਈ ਹੋਈ ਆ। ਇੱਧਰ ਵੇਖੋ, ਆਹ ਵੇਖੋ ਨਾੜਾਂ,
ਹਾਂ, ਦੇਖ ਸਕਦੇ ਹਵਾਨੇ ਤੇ ਨਾੜਾ।
ਇਹ ਹਰਪ੍ਰੀਤ ਜੀ, ਮਤਲਬ ਜਿਹੜਾ ਬੰਦਾ ਮਰਜ਼ੀ ਸਾਡੇ ਕੋਲ ਮੰਡੀ 'ਚ ਗਾਈ, ਚਲੋ ਸਾਨੂੰ ਪਤਾ ਵੀ ਇੱਥੇ ਸਾਡੀ ਗਾਂ ਵਿਕ ਜਾਣੀ ਆ, ਸਾਨੂੰ ਮਤਲਬ ਜਿਹੜਾ ਮਰਜ਼ੀ ਭਰਾ ਸਾਡੇ ਕੋਲ ਲਿਖਾ ਕੇ ਲੈ ਜੇ, ਚਾਲੀ ਕਿਲੋ ਦੀ ਗਰੰਟੀ ਵੱਛੀ ਦੀ ਅਸੀਂ ਦੇ ਦਾਂਗੇ।
ਹਾਂਜੀ, ਇਹ ਆ ਵੀ ਸ਼ੌਂਕ ਨਾਲ ਪਸ਼ੂ ਚੰਗਾ ਲਿਆ ਕੇ ਵੇਚਣਾ ਵਾ।
ਹਾਂਜੀ ਹਾਂਜੀ, ਆਹ ਵੱਛੀ ਹੈ ਜੀ ਇਹਦੀ,
ਇਹਦੇ ਨਾਲ ਦੀਆਂ ਗਾਵਾਂ ਜਿਹੜੀਆਂ ਆਉਣਗੀਆਂ ਸਾਰੀਆਂ, ਤੀਹ ਦੇ ਲਾਗੇ ਬੰਨੇ ਪਸ਼ੂ ਜਾਣੇ ਆ ਉੱਥੇ ਵੀਰ ਜੀ ਉਹਨਾਂ ਦੇ ਕੋਲ।
ਇੱਧਰ ਵੇਖੋ ਵੱਛੀ, ਵੱਛੀ ਦੀ ਵੇਖ ਲਓ ਇੱਕ ਤਰ੍ਹਾਂ ਵੀ ਪੂਰੀ ਜਿਸ ਤਰ੍ਹਾਂ ਦਾ ਪੁੜਾ ਗਾਂ ਦਾ ਉਸ ਤਰ੍ਹਾਂ ਦਾ ਹੀ ਸੇਮ ਵੱਛੀ ਦਾ ਵਾ।
ਤੇ ਆਹ ਵੱਛੀ ਇਹਦੇ ਮਗਰ, ਵੱਛੀ ਵੀ ਪੂਰੀ। ਹਾਂਜੀ,
ਹਾਂ ਖੋਲ, ਹਾਂ ਖੋਲ ਪੁੱਤ ਨੇ।
ਹਾਈਟ ਲੈਂਥ ਬੋਡੀ ਦੀ ਹੁਣ ਵੱਛੀ ਦੀ ਹੁਣ ਤੋਂ ਹੀ ਚੰਗੀ ਹੈ, ਬੋਡੀ weight ਵੀ ਚੰਗਾ।
ਹਾਂਜੀ, ਮੁੱਲ ਹਰਪ੍ਰੀਤ ਜੀ ਫੋਨ ਤੇ ਕਰਾਂਗੇ।
ਤੇ ਮੁੱਲ ਫਿਰ ਦੱਸਣੇ ਆ, ਮੁੱਲ ਫਿਰ ਹਨਾ ਫੋਨ ਤੇ ਹੀ, ਕਿਉਂਕਿ ਅਸਲ 'ਚ।
ਹਾਂਜੀ ਹਾਂਜੀ, ਕਿਉਂਕਿ ਕਈ ਭੈਣ ਭਰਾ ਸਾਡੇ ਕੋਲ ਵਪਾਰੀਆਂ ਨੇ ਲੈਣਾ ਡੰਗਰ ਤੇ ਉਹਨਾਂ ਨੇ ਫਿਰ ਮੰਡੀ ਵੇਚਣਾ ਜਾਂ ਬਾਹਰ ਵੇਚਣਾ, ਮੁੜ ਕੇ ਥੋੜਾ ਜਿਹਾ ਕੰਮ ਖਰਾਬ ਹੋ ਜਾਂਦਾ।
ਹਾਂਜੀ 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 ਹੂੰ
ਬਾਕੀ ਇਹ ਵੀ ਇਹ ਕੋਈ ਨਹੀਂ ਹੋਊਗਾ ਵੀ ਮੁੱਲ ਜ਼ਿਆਦੇ ਹੋਣਗੇ ਵੀ ਮੰਡੀ ਵਾਂਗੂ ਉਹ ਅਜੇ ਆਪਣੇ ਤੁਹਾਨੂੰ ਪਤਾ ਮੰਡੀ 'ਚ ਆਪਣਾ ਇੱਕ ਵੀ ਡੰਗਰ ਨਹੀਂ ਬਚ ਕੇ ਆਉਂਦਾ, ਮਹਾਰਾਜ ਦੀ ਕਿਰਪਾ, ਆਪਾਂ ਉੱਥੇ ਡੰਗਰ ਸਾਰੇ ਵੇਚਦੇ ਜਿੰਨੇ ਦਿਨ ਰਹਿੰਦੇ।
ਹੂੰ ਹਾਂਜੀ।
ਵੱਛੀਆਂ ਨੂੰ ਕੱਢ ਪੁੱਤ।
ਬਾਕੀ ਮੰਡੀ ਵਾਲਾ ਮੁੱਲ ਵੱਖਰਾ ਹੋਊਗਾ, ਹੁਣ ਇੱਥੋਂ ਵਾਲਾ ਮੁੱਲ ਵੱਖਰਾ ਹੋਊਗਾ ਹਨਾ।
ਹਾਂਜੀ ਹਾਂ ਹਾਂ ਬਿਲਕੁਲ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰਕੇ ਦੋ ਤਿੰਨ ਟਾਈਮ ਚੋ ਕੇ ਆਪਣੀ ਗਰੰਟੀ ਹੋਊਗੀ ਫੁੱਲ ਹਰ ਇੱਕ ਚੀਜ਼ ਦੀ।
ਕੋਈ ਵੀਰ ਫੋਨ ਕਰ ਲੇ ਤੇ ਸੰਪਰਕ ਕਰ ਲੇ। ਹਾਂਜੀ, ਆਹ ਕਿੰਨੇ ਚਿਰ ਦੀ ਸੂਈ ਜੇ?
ਇਹ ਵੀ ਹਰਪ੍ਰੀਤ ਜੀ ਪਰਸੋਂ ਸੂਈ ਆ ਜੀ ਵੱਛੀ, ਇਹਦੇ ਮਗਰ ਵੱਛਾ ਵਾ।
ਪਰਸੋਂ ਸੂਈ ਹੈ।
ਇਹਦੇ ਕੋਲ ਇਸ ਵਕਤ ਜਿਹੜੀ ਬੋਲੀ ਤਿਆਰ ਉਹ ਮਤਲਬ ਵੀਹਾਂ ਤੋਂ ਪਲੱਸ ਹੋਊਗੀ ਹੁਣ ਜਿਹੜੀ ਹੈਗੀ ਹੁਣ ਤੇ ਚੋਲੀ ਆ ਇਹ, ਆਪਣੇ ਟਾਈਮ ਤੇ ਵੱਛੀ ਕੋ ਤੁਰਿਆ ਨਹੀਂ ਜਾਂਦਾ ਪੂਰਾ।
ਅੱਛਾ, ਵੀਹ ਲੀਟਰ ਤੋਂ ਉੱਪਰ ਆ। ਅੱਛਾ, ਠੀਕ ਆ,
ਥੋੜਾ ਮੂੰਹ ਤਾਂ ਰੱਖ ਕੇ ਤੋਰ ਯਾਰ, ਮੂੰਹ ਤਾਂ ਰੱਖ ਕੇ ਤੋਰ। ਅਡਰ ਦੀ ਕੁਆਲਿਟੀ ਵੇਖ ਲਓ, ਕੋਈ ਵੀ ਮਤਲਬ ਤੁਸੀਂ ਗਾਈ ਮੇਰੀ ਵੇਖੋਗੇ ਨਾ ਤੇ ਫਿਕਸ ਅਡਰ ਦੀਆਂ ਹੋਣਗੀਆਂ।
ਕੋਈ ਨਹੀਂ ਕੋਈ ਨਹੀਂ।
ਕੁਆਲਿਟੀ ਵੇਖੋ ਇੱਕ ਨਾ, ਥਾਣ ਵੇਖੋ ਕਿੱਥੇ ਕਿੱਥੇ ਲੱਗਾ ਵੱਛੀ ਦੇ, ਕਹਿ ਦਈਦਾ। ਪਰ ਆਪਾਂ ਇਹ ਚੀਜ਼ ਆ ਵੀ ਚਲੋ ਵੀਡੀਓ ਤੇ ਸਾਰੇ ਵੀਰ ਪਾਉਂਦੇ, ਆਪਾਂ ਚੋਈਆਂ ਗਾਈਆਂ ਦੀ ਪਹਿਲੀ ਵਾਰ ਵੀਡੀਓ ਪਾਉਂਦੇ ਆ, ਵੀ ਇਹ ਤੋਂ ਅੰਦਾਜ਼ਾ ਕੋਈ ਕਰ ਲੇ ਵੀਰ ਵੀ ਇਹਨਾਂ ਸ਼ਾਮਾਂ ਨੂੰ ਕਿੰਨਾ ਬਣਨਾ, ਸ਼ਾਮੀ ਆਣ ਕੇ ਕੋਈ ਚੋਲੇ ਦੋ ਟਾਈਮ, ਅਗਲੇ ਦਿਨ ਫੇਰ ਤਸੱਲੀ ਕਰ ਲੇ।
ਹਾਂਜੀ ਹਾਂਜੀ ਹਾਂਜੀ। ਤੇ ਇਹ ਤਰ੍ਹਾਂ ਦੁੱਧ ਕਿੰਨਾ ਕੁ ਕਰੀ ਜਾਊਗੀ?
ਦੁੱਧ ਹਰਪ੍ਰੀਤ ਜੀ ਇਹਨੂੰ ਸਤਾਈ ਅਠਾਈ ਕਿਲੋ ਵੱਛੀ ਦੁੱਧ ਮੈਂ ਅਰਮਾਨ ਨਾਲ ਦੇਈ ਜਾਊਗੀ।
ਠੀਕ ਹੈ ਜੀ।
ਹਾਂਜੀ, ਚੰਗੇ ਫਾਰਮ ਚੋਂ ਲਈ ਆ ਵੀ ਇਹ ਵੀ।
ਥਾਣੇ ਦੇ ਵੀ ਦੇਖ ਸਕਦੇ ਜੇ ਲਾਗੇ ਤੇ, ਜੇ ਉਹਨੇ ਕੀ ਭਲਾ ਮੈਂ ਹੈਗੀਆਂ ਹਵਾਨੇ ਤੇ।
ਹਾਂਜੀ, ਇਹਦੇ ਨਾਲ ਆਪਾਂ ਤਿੰਨ ਗਾਈਆਂ ਤਿੰਨ ਗਾਈਆਂ ਆਪਾਂ ਹੋਰ ਲਈਆਂ ਇਹਦੇ ਨਾਲ, ਉਹ ਸਿੱਧੀਆਂ ਮੰਡੀ ਪਹੁੰਚਣਗੀਆਂ।
ਅੱਛਾ ਅੱਛਾ ਅੱਛਾ
ਇੱਕ ਗਾਂ ਤੇ ਪੰਜਾਹ ਕਿਲੋ ਦੀ ਮਾਲਕ ਆ। ਹਾਂਜੀ, ਇੱਕ ਵੱਛੀ ਹੋਰ ਆ ਇਹਦੇ ਨਾਲ, ਉਹ ਵੀ ਪੈਂਤੀ ਛੱਤੀ ਕਿਲੋ ਦੁੱਧ ਉਹਨੇ ਪਹਿਲਾਂ ਨੇ ਚਵਾਇਆ ਵਾ, ਉਹ ਹੁਣ ਤਿਆਰ ਨੇ, ਬਸ ਉਹ ਮੰਡੀ ਪਹੁੰਚਾਵਾਂਗੇ ਸਿੱਧੀਆਂ।
ਅੱਛਾ। ਇਹ ਆ ਵੀ ਹੁਣ ਫਿਰ ਇੱਥੇ ਬੰਨਣ ਦੀ ਮੁਸ਼ਕਿਲ ਹੋ ਜਾਣੀ ਸੀ।
ਹਾਂਜੀ ਹਾਂਜੀ ਹਾਂਜੀ, ਆਹ ਵੱਛੀ ਆਹ ਵੱਛੀ ਹਰਪ੍ਰੀਤ ਜੀ ਰਾਤੀ ਬਾਰਾਂ ਕੁ ਵਜੇ ਸੂਈ ਸੀ।
ਆ ਵੀ ਤੇ ਬਿਲਕੁਲ ਤਾਜ਼ੀ ਸੂਈ ਜਾਂਦੀ ਹੈ, ਅੱਜ ਰਾਤ ਹੀ ਸੂਈ ਹੈ।
ਹਾਂਜੀ, ਇਹਦੇ ਮਗਰ ਵੱਛੀ ਆ ਜੀ, ਇਹ ਡੈਨਮਾਰਕ ਦੇ ਸੀਮਨ ਦੀ ਵੱਛੀ ਆ, ਰਿਕਾਰਡ ਸਾਡੇ ਕੋਲ ਹੈਗਾ ਵਾ, ਜਿਹੜਾ ਮਰਜ਼ੀ ਕੋਈ ਰਿਕਾਰਡ ਲੈ ਲੇ, ਕਿਉਂਕਿ ਇਹਨੂੰ ਸੈਕਸ ਸੀਮਨ ਹੀ ਲੱਗਾ ਇਹ।
ਵੱਛੀ ਵੱਛੀ ਬੜੀ ਪਿਆਰੀ ਹੈਗੀ ਤੇ।
ਆਹ ਆ ਟੈਗ ਵੀ ਵਿਖਾ ਦਿਓ ਇਹਦਾ ਜਿਹੜਾ ਕੰਨ ਤੇ ਪਿਆ ਵਾ।
ਅੱਛਾ,
ਲੋ ਪੁੱਤ, ਡਰਦੀ ਆ ਥੋੜੀ ਜੀ ਕਿਉਂਕਿ ਖੁੱਲੀਆਂ ਆਈਆਂ ਫਾਰਮਾਂ ਚੋਂ।
ਕੋਈ ਨਹੀਂ, ਲੈ ਜਾਓ। ਹਾਂਜੀ ਹਾਂਜੀ, ਫਾਰਮ ਵਾਲੀਆਂ ਗਾਵਾਂ ਵਾ ਸਾਰੀ।
ਤੇ ਇਹਦੀ ਹੁਣ ਅਸੀਂ ਜਿਹੜੀ ਬੋਲੀ ਆ ਉਹ ਕੱਢ ਲਈ, ਪੰਜ ਛੇ ਕਿਲੋ ਬੋਲੀ ਅਸੀਂ ਕੱਢੀ, ਐਵੇਂ ਜ਼ਿਆਦਾ ਨਹੀਂ ਕਹਿਣਾ ਵੀ ਪੰਦਰਾਂ ਕਿਲੋ ਹੀ ਅਸੀਂ ਚੋਲਿਆ ਵਾ, ਠੀਕ ਹੈ ਜੀ।
ਪੰਜ ਛੇ ਕਿਲੋ ਇਹਦੀ ਇੱਕ ਹੁਣ ਚਵਾਈ ਕਰਤੀ ਆ।
ਤੇ ਬਾਕੀ ਇਹ ਵੀ ਸਾਫ਼ ਤਾਂ ਕਰਕੇ ਕਰਨਾ ਹੈ ਗਾਈਆਂ, ਤਾਂ ਕਰਕੇ ਚੋਣਾ ਵੀ ਇਹ ਜਿਹੜੀਆਂ ਪੀਕ ਲੈਵਲ ਤੇ ਚੱਲ ਜਾਣ ਇੱਕ ਵਾਰ।
ਹੁਣ ਕਹਿੰਦੇ ਵੀ ਜਿਹੜਾ ਬਿਲਕੁਲ ਨਾਲੋਂ ਨਾਲ ਹੀ ਜਿਹੜੀਆਂ ਖਾਲੀ ਕਰਨ ਦੇ ਆ। ਫਿਰ ਇਹ ਆ ਵੀ ਪਸ਼ੂ ਫਿਰ ਆਪਣੇ ਦੁੱਧ ਤੇ ਆ ਜਾਂਦਾ ਵਾ।
ਹਾਂਜੀ, ਬਾਕੀ ਥਾਣ ਥੂਣ ਵੇਖ ਲਓ, ਆਹ ਵੇਖ ਲਓ ਵੀ ਇਹਨਾਂ ਨੂੰ ਕਹਿੰਦੇ ਆ ਵੀ ਨਾੜਾਂ ਜਿਹੜੇ ਯਾਲ ਜਿਹੜੇ ਆਹ ਲਾਏ ਆ ਇਹਨਾਂ ਨੇ ਕਰਮਾਂ ਵਾਲੀਆਂ ਨੇ ਬਹਾਨਿਆਂ ਤੇ।
ਮੰਡੀ ਵੀ ਪੰਜ ਸੱਤ ਦਿਨ ਪਸ਼ੂ ਰਹਿਣੇ ਆ, ਉੱਥੇ ਵੀ ਥੋੜਾ ਟਾਈਮ ਟੂਮ ਲੱਗਣੇ ਹੁੰਦੇ ਆ। ਹਾਂਜੀ ਹਾਂਜੀ, ਹੱਲੇ ਕੀ ਭਲਾ ਵਾ ਹਵਾਨੇ ਤੇ, ਫਿਰ ਵੀ ਜਿਹੜਾ ਵਾ ਪੂਰੀਆਂ ਨਾੜਾਂ ਦਿਖਣ ਦੀਆਂ ਵਾ।
ਇੱਧਰ ਵੇਖੋ। ਹਾਂਜੀ, ਤੁਹਾਨੂੰ ਹਰਪ੍ਰੀਤ ਜੀ ਇਸ ਚੀਜ਼ ਦਾ ਪਤਾ ਵੀ ਮੈਂ ਜਿਹੜਾ ਡੰਗਰ ਉਹ ਲੈਣਾ ਜਿਹੜਾ ਮੇਰੇ ਮਨ ਨੂੰ ਭਾ ਗਿਆ, ਪੈਸੇ ਵੱਲ ਨਹੀਂ ਵੇਖਣਾ, ਚੀਜ਼ ਜਿਹੜੀ ਕਿਸੇ ਨੂੰ ਸੋਹਣੀ ਲੱਗੇ ਅੱਡੇ ਦੇ ਵੱਜੀ ਉਹ ਚੀਜ਼ ਲੈਣੀ ਹੈ।
ਹਾਂਜੀ ਹਾਂਜੀ ਹਾਂਜੀ।
ਹਰਪ੍ਰੀਤ ਜੀ ਇਹ ਵੱਛੀ ਨੇ ਤੀਹ ਬੱਤੀ ਕਿਲੋ ਪਹਿਲਾਂ ਨੇ ਦੁੱਧ ਚਵਾਇਆ ਵਾ।
ਤੇ ਇਹ ਦੁੱਧ ਕਿੰਨਾ ਕੱਢੀ ਜਾਊਗੀ? ਅੱਛਾ,
ਇਹ ਵੱਛੀ ਰਮਾਨ ਨਾਲ ਦੁੱਧ ਪੈਂਤੀ ਛੱਤੀ ਕਿਲੋ ਦੀ ਸਾਡੇ ਕੋਲ ਕੋਈ ਜਿਹੜਾ ਮਰਜ਼ੀ ਕਾਗਜ਼ ਤੇ ਆਣ ਕੇ ਗਾਰੰਟੀ ਲਿਖਾ ਕੇ ਲੈ ਜੇ, ਕਿਉਂਕਿ ਬਹੁਤ ਚੰਗੇ ਫਾਰਮ ਚੋਂ ਲਈ ਆ।
ਠੀਕ ਹੈ। ਹਾਂਜੀ
ਜਿਹੜਾ ਬੰਦਾ ਗਾਈ ਪਰਚੇਜ ਕਰਦਾ ਵਾ ਜਾਂ ਜਿਹੜਾ ਸੇਲ ਕਰਦਾ ਵਾ, ਉਹ ਬੰਦੇ ਨੂੰ ਪਤਾ ਹੁੰਦਾ ਵਾ ਵੀ ਇਹ ਸੇਲ ਕਰਨ ਵਾਲੇ ਨੂੰ ਪਤਾ ਹੁੰਦਾ ਵੀ ਇਹਦਾ ਕੀ ਰਿਕਾਰਡ ਆ, ਤੇ ਪਰਚੇਜ ਕਰਨ ਵਾਲੇ ਦਾ ਸਾਡਾ ਤਜਰਬਾ ਹੁੰਦਾ ਵੀ ਇਹਨੇ ਡੰਗਰ ਨੇ ਇੰਨਾ ਦੁੱਧ ਜਿਹੜਾ ਉਹ ਦੇ ਦੇਣਾ।
ਹਾਂਜੀ। ਤਜਰਬਾ ਹੁੰਦਾ ਵਾ। ਹਾਂਜੀ ਹਾਂਜੀ।
ਹਾਂਜੀ, ਬਾਕੀ ਵੱਛੀ ਬਹੁਤ ਵਧੀਆ ਇਹਦੇ ਮਗਰ। ਠਾਦੇ ਪੁੱਤ ਵੱਛੀ ਇੱਕ
ਕੋਈ ਨਹੀਂ, ਰਹਿਣ ਦੋ ਬੈਠੀ ਜਾਂ ਦਿਖਾਈ ਦਿਓ।
ਦਿਖਾ ਦੇ, ਨਾੜੂ ਦਿਖਾ ਦੇ ਗਿੱਲਾ ਨਾਲ, ਜੇਰ ਜੂਰ ਸਾਰੇ ਓਕੇ ਆ ਜੀ।
ਚਲੋ ਉਹ ਖੁਰਾਂ ਤੋਂ ਜਿਹੜਾ ਆਪਾਂ ਬੰਦ।
ਆਹ ਵੇਖ ਲਓ, ਅਜੇ ਲੂਣ ਲਾਣ ਜੇ ਅਸੀਂ ਉੱਤੇ ਮਲਿਆ ਏ, ਜੇਰ ਓਕੇ ਬਿਲਕੁਲ ਸੁੱਟੀ ਆ।
ਹਾਂਜੀ ਹਾਂਜੀ।
ਆਹ ਵੇਖ ਲਓ ਵੱਛੀ ਦਾ ਨਾੜੂ ਗਿੱਲਾ ਨਾਲ।
ਆ ਨਹੀਂ ਸਕਦੇ, ਬਿਲਕੁਲ ਗਿੱਲਾ ਹੀ ਨਾੜੂ ਜਿਹੜਾ ਨਾਲ।
ਆਹ ਕੱਢ ਪੁੱਤ ਵੱਛੀ ਦਾ। ਮੁੱਲ ਇਹਨਾਂ ਸਾਰੀਆਂ ਦੇ ਫੋਨ ਤੇ ਹੋਣਗੇ।
ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਹਰਪ੍ਰੀਤ ਜੀ ਸੂਈ ਨੂੰ, ਇਹਦੇ ਮਗਰ ਵੀ ਵੱਛੀ ਆ, ਇਹਨੂੰ ਸੂਈ ਨੂੰ ਕੋਈ ਦਸ ਤੋਂ ਪੰਦਰਾਂ ਦਿਨ ਹੋ ਗਏ ਹੋਣਗੇ ਜੀ, ਕੋਈ ਅੰਦਾਜ਼ਾ ਹੀ ਲਾ ਸਕਦਾ ਜੀ, ਕਿਉਂਕਿ ਫਾਰਮ ਵਾਲਿਆਂ ਨੇ ਸਾਨੂੰ ਪੰਦਰਾਂ ਕੁ ਦਿਨ ਕਿਹਾ ਸੀ ਤੇ ਦਸ ਤੋਂ ਪਲੱਸ ਦਿਨ ਹੋ ਗਏ ਆ।
ਗਾਵਾਂ ਸਾਰੀਆਂ ਫਾਰਮ ਵਾਲੀਆਂ ਵਾ। ਹਵਾਨਾ ਨਾੜਾਂ ਇਹਦੀਆਂ ਦੋਨਾਂ ਪਾਸੇ ਬਹੁਤ ਚੰਗੀਆਂ।
ਤੇ ਰੱਖ ਕੇ ਮੋੜ ਲਾ, ਮੋੜ
ਰੋਕ ਲਓ, ਇੱਕ ਮਿੰਟ ਰੋਕ ਲਓ, ਇੱਕ ਮਿੰਟ ਰੋਕਿਓ।
ਖਲਾਰ ਦੇ, ਖਲਾਰ
ਅੱਛਾ, ਇੱਕ ਮਿੰਟ, ਇੱਧਰੋਂ ਵੀ ਆ ਬਹਿਣੀ ਵਾਲੇ ਪਾਸੇ ਤੋਂ ਵੀ ਹਵਾਨੇ ਤੇ ਨਾੜਾਂ ਇਹਦੀਆਂ ਦੇਖ ਸਕਦੇ, ਦੋਨਾਂ ਪਾਸੇ ਹੀ ਇਹਦੇ ਇਸ ਤਰ੍ਹਾਂ ਵਾ ਤੇ ਬਿਲਕੁਲ ਫਿਕਸ ਡਰਦੀ ਆ ਜਿਹੜੀ।
ਸਿੱਧੀ ਤੋਰ ਗਈ, ਸਿੱਧੀ
ਸਿੱਧੀ ਤੌਰ ਤੇ ਇੱਕ ਵਾਰੀ।
ਚੱਲ ਲੈ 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 ਲੈ।
ਬਾਕੀ ਅਸਲੀ ਤਿਆਰੀ ਜਿਹੜੀ ਇਹਨਾਂ ਦੀ ਮੰਡੀ 'ਚ ਹੋਣੀ ਆ ਉਦੋਂ ਪੂਰੇ ਫਿਰ ਹਾਰ ਸ਼ਿੰਗਾਰ ਹੋਣਗੇ ਇਹਨਾਂ ਦੇ। ਇਹ ਆ ਵੀ ਬਾਕੀ ਜਿਸ ਤਰ੍ਹਾਂ ਮਰਜ਼ੀ ਕੋਈ ਆਪਣੀਆਂ ਦੋ ਦੋ ਟਾਈਮ ਚ ਹੋਵੇ, ਤਿੰਨ ਟਾਈਮ ਚ।
ਹਰਪ੍ਰੀਤ ਜੀ ਵੱਛੀ ਦੀ ਅਸੀਂ ਪੈਂਤੀ ਕਿਲੋ ਦੀ ਗਾਰੰਟੀ ਦੇਵਾਂਗੇ।
ਅੱਛਾ
ਹੁਣ ਆ ਵਕਤ ਅਠਾਈ ਕਿਲੋ ਦੁੱਧ ਇਹਦੇ ਕੋਲ ਰੈਡੀ ਆ, ਜਿਸ ਤਰ੍ਹਾਂ ਮਰਜ਼ੀ ਕੋਈ ਤਸੱਲੀ ਕਰੇ।
ਅੱਛਾ, ਅਠਾਈ ਲੀਟਰ ਰੈਡੀ ਆ।
ਇਹ ਵੱਛੀ ਇਹਦੇ ਚੋਣ ਵਾਲੀ ਆ।
ਇਹ ਚੋਣ ਵਾਲੀ, ਇਹਦੀ ਇਕੱਲੀ ਦੀ ਚਵਾਈ ਹੋਣ ਵਾਲੀ ਆ।
ਹਾਂਜੀ, ਇਹ ਉਹ ਵੀਰ ਹੋਣਾ ਨਾ, ਮਤਲਬ ਸੌਦਾ ਜੇ ਕੋਈ ਨਹੀਂ ਹੋਇਆ, ਉਹਨਾਂ ਨੂੰ ਇਹੋ ਹੀ ਕਿਹਾ ਵੀ ਅਸੀਂ ਤੁਸੀਂ ਦੋ ਟਾਈਮ ਚੋਲੋ, ਫੇਰ ਆਪਾਂ ਕਰ ਲਾਂਗੇ ਸੌਦਾ।
ਅੱਛਾ, ਸੌਦਾ ਹੋਇਆ ਨਹੀਂ ਅਜੇ ਉਤਰ।
ਰਾਤੀ ਉਹ ਚੋਗੇ, ਹੁਣ ਉਹਨਾਂ ਚੋਣੀ ਫੇਰ। ਹਾਂ,
ਤੇ ਚਲੋ ਮੁੱਲ ਤਾਂ ਵੈਸੇ ਸਾਰੀਆਂ ਦੇ ਫੋਨ ਤੇ ਹੀ।
ਫੋਨ ਤੇ ਕਰਨੇ ਆ। ਆਹ ਗਾਈ ਕੋ ਹੁਣ ਇਹ ਵਕਤ ਜਿਹੜਾ ਦੁੱਧ ਹੈਗਾ ਰੈਡੀ ਏ। ਕੱਲ ਅਸੀਂ ਗਾਈਆਂ ਲਈਆਂ ਸੀ ਦੋ, ਤੇ ਕਿਸੇ ਵੀਰ ਨੇ ਦੋ ਗਾਈਆਂ ਸਾਨੂੰ ਵਿੱਚ ਪਾਤੀਆਂ, ਇੱਕ ਇਹ ਆ ਤੇ ਇੱਕ ਉਹਦੇ ਅਜੇ ਘਰ ਹੀ ਆ, ਉਹ ਕੱਚੀ ਆ ਗਾਂ ਪੰਦਰਾਂ ਕੁ ਦਿਨਾਂ ਦੀ।
ਹਾਂਜੀ। ਅੱਛਾ, ਤੇ ਇਹਦੇ ਕੋਲ ਦੁੱਧ
ਤੇ ਇਹਦੇ ਮਗਰ ਹਰਪ੍ਰੀਤ ਜੀ ਵੱਛੀ ਆ, ਇਹ ਸ਼ਹਿਰ ਦੀ ਆ, ਉਹ ਵੱਛੀ ਬਹੁਤ ਟੌਪ ਦੀ।
ਇਹਦੇ ਵੱਛੀ ਇਹਦੇ ਮਗਰ ਚੰਗੀ ਆ, ਦਿਖਾ ਦਿੰਨੇ ਆ।
ਹਾਂਜੀ, ਤੇ ਇਹਦੇ ਕੋਲ ਜਿਹੜਾ ਆ ਵਕਤ ਦੁੱਧ ਤਿਆਰ ਹੈ ਸੋਲਾਂ ਕਿਲੋ ਆ, ਤੇ ਕੋਈ ਜਿਹਨੇ ਵੀਰ ਨੇ ਸੌਦਾ ਕਰਨਾ ਪੰਦਰਾਂ ਕਿਲੋ ਮੰਨ ਕੇ ਸਾਡੇ ਘਰੋਂ ਭਾਵੇਂ ਤਿੰਨ ਟਾਈਮ ਚੋ ਕੇ ਲੈ ਜੇ, ਜਿਸ ਤਰ੍ਹਾਂ ਮਰਜ਼ੀ ਗਰੰਟੀ ਕਰਾ।
ਤਿਆਰ ਸੋਲਾਂ ਲੀਟਰ।
ਮਤਲਬ ਸਾਡੀ ਜੇ ਕਿਸੇ ਨੇ ਧਾਰ ਮਾਰਨੀ ਆ ਤੇ ਨਹੀਂ ਮਾਰਨੀ ਉਹਨੂੰ ਗਰੰਟੀ ਦਾਂਗੇ, ਤੇ ਜਿਹਨੇ ਦੋ ਟਾਈਮ ਚੋਲੀ ਉਹਨੂੰ ਕੋਈ ਗਰੰਟੀ ਨਹੀਂ, ਜਿਸ ਤਰ੍ਹਾਂ ਮਰਜ਼ੀ ਕੋਈ ਤਸੱਲੀ ਕਰ ਲਿਆ ਆਪਣੀ।
ਠੀਕ ਆ, ਠੀਕ ਹੈ।
ਇਹਦਾ ਮੁੱਲ ਛੋਟਾ ਹੀ ਆ, ਬਾਕੀ ਕਰਾਂਗੇ ਆਪਾਂ ਫੋਨ ਤੇ ਇਹਦਾ ਵੀ ਮੁੱਲ।
ਅੱਛਾ, ਇਹਦਾ ਮੁੱਲ ਸਭ ਤੋਂ ਛੋਟਾ ਆ।
ਹਾਂਜੀ, ਉਹ ਗਰਲੈਂਡੋ ਆ ਵੱਛੀ ਜੀ, ਕੱਢ ਵੱਛੀ ਬਾ।
ਹਾਂਜੀ।
ਉਹ ਕੱਲ ਦੀ ਰਾਤ ਦੀ ਸੂਈ ਆ, ਉਹਨੂੰ ਮੈਂ ਸਾਰਾ ਹੀ ਖਾਲੀ ਕਰਤਾ ਵੱਛੀ ਨੂੰ।
ਅੱਛਾ
ਉਹ ਮਤਲਬ ਰਾਤੀ ਲੱਦ ਕੇ ਹਨੇਰੇ ਲਿਆਂਦੀ ਸੀ ਤੇ ਸਵੇਰੇ ਹੁਣ ਫੇਰ ਸਾਢੇ ਕੁ ਪੰਜ ਵਜੇ ਚੁਆਈ ਸਭ ਤੋਂ ਪਹਿਲਾਂ ਇਹਦੀ ਕੀਤੀ ਹੈ।
ਅੱਛਾ, ਠੀਕ ਆ।
ਇਹਦੇ ਮਗਰ ਵੀ ਵੱਛੀ ਬਹੁਤ ਟੌਪ ਦੀ ਹੈ।
ਅਜੇ ਰੱਸੀਆਂ ਰੁੱਸੀਆਂ ਦੀਆਂ ਔਲ ਕਰਦੀਆਂ ਵਾ ਇਹ। ਇਹ ਵੀ ਘੋੜੀਆਂ ਵਰਗੀ ਵਹਿੜ ਆ ਜਿਹੜੀ ਇਹ ਵੀ।
ਇਹ ਹੁਣ ਇਹਦੀ ਮਤਲਬ ਹਾਂ ਵੇਖ ਲਓ ਵੀ ਕੱਲ ਦੀ ਸੂਈ ਆ ਗਾਂ, ਸਾਡੇ ਕੋਲ ਵੀਡੀਓ ਹੈਗੀ, ਸਾਰਾ ਕੁਝ ਹੈਗਾ, ਵੀਡੀਓ ਅਸੀਂ ਤੁਹਾਨੂੰ ਦਿਖਾ ਦਿੰਨੇ ਆ।
ਹਾਂਜੀ, ਅਜੇ ਪਿੱਛੋਂ ਵੀ ਉਤਰਾ ਹੀ ਆ, ਦੇਖ ਸਕਦੇ
ਤੇ ਹਾਂ, ਤੇ ਇਹ ਆ ਵੀ ਅਸੀਂ ਖਾਲੀ ਤਾਂ ਕਰਕੇ ਸਾਰੀਆਂ ਗਾਈਆਂ ਕਰਤੀਆਂ ਵੀ ਜਿਹੜਾ ਇਹ ਦੁੱਧ ਤੇ ਆ ਜਾਣ ਗਾਈਆਂ, ਕਿਉਂਕਿ ਤੁਹਾਨੂੰ ਪਤਾ ਉੱਥੇ ਫਿਰ ਉੱਥੇ ਉੱਥੇ ਥੋੜਾ ਇਹ ਹੁੰਦਾ ਵਾ ਵੀ ਡੰਗਰ ਥੋੜਾ ਤੋਰਨਾ ਫੇਰਨਾ ਫਿਰ ਮੁੜ ਕੇ ਔਖਾ ਹੋ ਜਾਂਦਾ ਵਾ, ਕਿਉਂਕਿ ਡੰਗਰ ਇੱਕ ਇਹਦਾ ਧਰਿਆਰਾ ਲਾ ਦੇ ਪੁੱਤ।
ਵੀ ਇੱਕ ਵਾਰੀ ਗਾਵਾਂ ਸਾਰੀਆਂ ਰਿਲੈਕਸ ਹੋ ਜਾਣ। ਹਾਂਜੀ ਹਾਂਜੀ, ਇਹ ਚੱਬੋ ਦਾ ਕਰਦੀ ਆ।
ਇਹ ਇਹ ਵੀ ਆਈ ਹੈ ਜੀ ਫਾਰਮ ਚੋਂ ਖੁੱਲੇ ਥਾਂ ਤੇ ਆਈ, ਤਾਂ ਕਰਕੇ ਰੱਸੇ ਦਾ ਥੋੜਾ ਜਿਹਾ ਜ਼ਿਆਦਾ ਕਰਦੀ ਆ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ ਉਤਰਾ?
ਟੈਗ ਟੂਗ ਇਹਦੇ ਵੀ ਕੰਨ 'ਚ ਲੱਗਾ। ਦੁੱਧ ਹਰਪ੍ਰੀਤ ਦੀ ਇਹ ਜ਼ਿਆਦਾ ਨਹੀਂ ਮੈਂ ਕਹਿੰਦਾ, ਵੱਛੀ ਪੰਜੀ ਕਿਲੋ ਰਮਾਨ ਨਾਲ ਦੁੱਧ ਚਵਾ ਜੂਗੀ।
ਤੇ ਸੂਆ ਇਹਦਾ?
ਸੂਆ ਦੂਜਾ ਵਾ ਜੀ, ਅਜੇ ਦੰਦਾਂ ਜਿਹਾ ਵੱਛੀ।
ਠੀਕ ਹੈ ਜੀ। ਤੇ ਹੋਰ ਕੋਈ ਦਿਖਾਉਣਾ ਪਸ਼ੂ?
ਨਹੀਂ ਨਹੀਂ ਬਾਸ ਜੀ, ਪਸ਼ੂ ਲੈ ਆ ਹੋਰ ਬਥੇਰੇ ਬਾਹਰ।
ਅੱਛਾ,
ਤੇ ਇੱਕ ਤੁਹਾਨੂੰ ਹੋਰ ਚੀਜ਼ ਚੀਜ਼ ਦਿਖਾਉਣੀ ਆ, ਲਿਆ ਖੋਲ ਕੇ ਯਾਰ ਇੱਧਰ।
ਇੱਕ ਕੱਟਾ ਬੜਾ ਸ਼ੌਂਕ ਨਾਲ ਲਿਆਂਦਾ ਨਾ ਲੱਭ ਕੇ।
ਇਹ ਇਹ ਖੀਰਾ ਵਾ ਹਰਪ੍ਰੀਤ ਜੀ ਇਹਦੇ ਦੰਦਾਂ ਨੂੰ, ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਮੇਰਾ ਆਣ ਕੇ ਇੱਥੇ ਤਸੱਲੀ ਕਰ ਲੇ।
ਠੀਕ ਆ।
ਬੱਚਾ ਵੇਖ ਲਓ ਇੱਕ ਤਰ੍ਹਾਂ ਤੁਸੀਂ, ਮਤਲਬ ਉੱਥੇ ਮੰਡੀ ਖੜਨੇ ਅਸੀਂ ਦੋ ਝੋਟੇ ਖੜਨੇ ਆ। ਆ ਵੀ ਕੱਢ ਪੁੱਤ ਬਾਹਰ ਮਾੜਾ ਇੱਧਰ।
ਅੱਛਾ, ਕੱਟੇ ਵੀ ਦੋ ਲੱਭ ਕੇ ਲਿਆਂਦੇ ਯਾਰ ਕੀ।
ਹਾਂਜੀ, ਤੇ ਇਹ ਵੀ ਮੇਰਾ ਭਰਾ ਕੋਈ ਜਿਹੜਾ ਖੜੂਗਾ ਇੱਕ ਤਰ੍ਹਾਂ, ਆਹ ਵੇਖੋ ਲਿਆ, ਇਹ ਵੀ ਕਿਸੇ ਦੇ ਘਰੋਂ ਇਸ ਤਰ੍ਹਾਂ ਮਤਲਬ ਡਰਦਾ ਵਾ ਥੋੜਾ ਜਿਹਾ ਜ਼ਿਆਦਾ, ਤੇ ਆ ਵੀਡੀਓ ਕੈਮਰੇ ਕਰਕੇ ਡਰਦਾ ਜਾਂਦਾ।
ਹਾਂ, ਦੇਖ ਸਕਦੇ।
ਪਰਾਂ ਨੂੰ ਕਰ ਪੁੱਤ, ਥੋੜਾ ਜਾਨ ਨਾਲ ਫੜ ਕੇ ਰੱਖ।
ਹਾਂਜੀ, ਇੱਕ ਕੁਛ ਕਾਫੀ ਵੀਰ ਵੀ ਹੋ ਗਏ ਲਾਗੇ ਬੰਨੇ।
ਆ ਵੇਖੋ। ਹਾਂਜੀ, ਤੇ ਕੋਈ ਗੱਲ ਨਹੀਂ।
ਹਾਂ, ਦੇਖ ਸਕਦੇ।
ਬਾਕੀ ਇਹ ਆ ਵੀ ਜਿਹੜਾ ਕੋਈ ਵੀਰ ਇੱਥੇ ਆਊਗਾ ਉਹਨੂੰ ਛੱਡ ਕੇ ਨਹੀਂ ਜਾਊਗਾ ਇਹਨਾਂ ਨੂੰ।
ਇੱਕ ਕੱਟਾ ਆਇਆ। ਹਾਂਜੀ,
ਆਹ ਵੇਖੋ ਕੱਟਾ, ਅਜੇ ਅਸੀਂ ਤਿਆਰੀ ਤੁਰੀ ਇਹਨਾਂ ਦੀ ਕਰਨੀ ਜਰਾ ਚੰਗੀ ਤਰ੍ਹਾਂ, ਤੇ ਇਹ ਵੀ ਖੜਾਂਗੇ ਮੰਡੀ ਨਾਲ। ਬਾਕੀ ਫੋਨ ਤੇ ਮੁੱਲ ਕਰ ਲਾਂਗੇ ਇਹਨਾਂ ਦੇ ਵੀ।
ਠੀਕ ਹੈ ਜੀ।
ਤੇ ਇਹ ਆ ਵੀ ਜਿਹੜਾ ਮਰਜ਼ੀ ਕੋਈ ਭਰਾ ਇੱਥੇ ਮਲਵਈ ਡੇਅਰੀ ਫਾਰਮ, ਪਿੰਡ ਆਪਣਾ ਜਸਰਾਉਰ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰਕੇ ਆਵੇ।
ਹਾਂਜੀ
ਤੇ ਇਹ ਨਹੀਂ ਹੋਊਗਾ ਵੀ ਹੁਣ ਉਹ ਕੰਮ ਨਹੀਂ ਆ, ਸਿਆਲ ਸਾਰਾ ਕੰਮ ਕਰਾਂਗੇ।
ਹਾਂਜੀ
ਜਿਸ ਤਰ੍ਹਾਂ ਦੀ ਮਰਜ਼ੀ ਕੋਈ ਗਾਈ ਸਾਡੇ ਕੋਲ ਦਸ ਲੀਟਰ ਤੋਂ ਲੈ ਕੇ ਸੱਠ ਸੱਤਰ ਕਿਲੋ ਤੱਕ, ਮਤਲਬ ਜਿੰਨੀ ਵੱਡੀ ਤੋਂ ਵੱਡੀ, ਤੁਹਾਨੂੰ ਪਤਾ ਮੈਂ ਗਾਈ ਲੈਣਾ ਵਾ।
ਹਾਂਜੀ, ਜਿੰਨੀ ਮਤਲਬ ਕਿ ਫਾਰਮ ਚੋਂ ਚੰਗੀ ਤੋਂ ਚੰਗੀ ਮਿਲ ਜੇ।
ਹਾਂਜੀ, ਤੇ ਜੇ ਕਿਸੇ ਨੇ ਪਰਚੇਜ ਕਰਨੀ ਹੁੰਦੀ ਤੇ ਤਾਂ ਵੀ ਕੋਈ ਸਾਡੇ ਨਾਲ ਸੰਪਰਕ ਕਰ ਲੇ।
ਸੇਲ ਵੀ ਕਰਨੀ ਤਾਂ ਵੀ ਕਰ ਲੇ ਤੇ ਵਿੱਚ ਲੈਣੀ ਵੀ ਆ ਤਾਂ ਵੀ ਕਰ ਲੇ।
ਹਾਂਜੀ, ਤੇ ਲੈਣੀ ਵੀ ਤਾਂ ਵੀ ਕਰ ਲੇ। ਤੇ ਬਾਕੀ ਇਹ ਆ ਵੀ ਫੇਰ ਸਾਰਿਆਂ ਵੀਰਾਂ ਨੂੰ ਇਹੋ ਹੀ ਬੇਨਤੀ ਆ ਵੀ ਹੁਮ ਹੁਮਾ ਕੇ ਉੱਥੇ ਪਹੁੰਚੋ।
ਠੀਕ ਹੈ,
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ, ਠੀਕ ਹੈ ਜੀ। ਬਾਕੀ ਇੱਥੇ ਆਓ ਤੇ ਆਪਣੀ ਮਰਜ਼ੀ ਨਾਲ ਵੇਚ ਚੱਕ ਕੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੋ। ਤਿੰਨ ਤਿੰਨ ਟਾਈਮ ਚਵਾਈ ਕਰਕੇ ਤਸੱਲੀ ਕਰਕੇ।